ਕੀ ਹਾਲ ਚਾਲ ਨੇ ਬਾਈ, ਹੋਰ ਠੀਕ ਠਾਕ ਹੋ? ਤੇ ਚੈੱਕ ਕਰੋ, ਹੱਥ 'ਚ ਫੜਨ ਵਾਲੀ ਖੂੰਡੀ ਆਪਣੇ ਬਜ਼ੁਰਗਾਂ ਦੇ ਹੱਥ 'ਚ ਫੜੀ ਹੋਈ ਹੁੰਦੀ ਹੈ ਜਿਹੜੀ। ਟਾਹਲੀ ਤਿਆਰ ਕਰੀ ਹੈ, ਟਾਹਲੀ ਦੇ ਉੱਤੇ ਮੁੱਠਾ ਲੱਗਿਆ ਹੋਇਆ ਤੇ ਟਾਹਲੀ ਸੋਟੀ ਆ, ਹੈਵੀ 'ਚ ਪਿੱਤਲ ਆ। ਤੇ ਪੱਤੀਆਂ ਦੀ ਮਜ਼ਬੂਤੀ ਚੈੱਕ ਕਰੋ ਵੀਰੇ, ਪਾਲਿਸ਼ ਕਰੀ ਹੋਈ ਐਨ, ਲਾਈਟ ਵੇਟ ਹੈਗੀ, ਕੋਈ ਖਾਸ ਵੇਟ ਨਹੀਂ। ਤੇ 36, 37 ਕੁ ਇੰਚ ਦੀ ਹੈ ਇਹ। ਤੇ ਦੱਸੋ ਵੀਰੇ ਕਿੱਦਾਂ ਦੀ ਲੱਗੀ ਖੂੰਡੀ, ਚੈੱਕ ਕਰੋ। ਐਨ ਓਕੇ ਦੀਆਂ ਰਿਪੋਰਟਾਂ ਕਰੀਆਂ ਹੋਈਆਂ, ਫੁੱਲ ਲੱਗੇ ਆ, ਮੱਛੀ ਲੱਗੀ ਆ, ਮੋਰਨੀ ਲੱਗੀ ਆ, ਬੰਦ ਲੱਗੇ ਆ, ਕੋਕੇ ਲੱਗੇ ਹੋਏ ਆ। ਤੇ ਬਾਈ ਬਾਹਰਲੇ ਦੇ ਸੀਗਾ ਨਵਦੀਪ ਸਿੰਘ, ਉਹਨੇ ਮਾਨਸਾ ਤੋਂ ਉਹਨੇ ਤਿਆਰ ਕਰਵਾਈ ਸੀਗੀ ਇਹ। ਤੇ ਦੱਸਿਓ ਕਿੱਦਾਂ ਲੱਗੀ ਵੀਰੇ। ਤੇ ਐਡਰੈਸ ਹੈਗਾ ਆਪਣਾ ਵੀਰੇ ਪਿੰਡ ਭਾਈ ਬਖਤੌਰ, ਬਠਿੰਡਾ ਮਾਨਸਾ ਰੋਡ ਤੇ। ਤੇ ਘਰੇ ਆਪਾਂ ਕੰਮ ਕਰਦੇ ਹਾਂ, ਪਿੰਡ ਦੇ ਵਿਚਾਲੇ ਆਪਣਾ ਵੀਰੇ ਘਰ ਹੈਗਾ। ਸਿੱਧਾ ਰਸਤਾ ਆਪਣੇ ਘਰ ਨੂੰ ਆਉਂਦਾ ਹੈਗਾ ਮੇਨ ਸੜਕ ਤੋਂ, ਪਿੰਡ ਵਾਲੀ ਸੜਕ, ਪਿੰਡ ਵਾਲੀ ਸੜਕ ਤੋਂ ਸਿੱਧੀ ਗਲੀ, ਗਲੀ ਦਰਵਾਜ਼ੇ ਵਰਵੇ ਦੀ ਹੋ ਕੇ ਤੇ ਆਪਣੇ ਸਿੱਧਾ ਘਰੇ ਆਉਂਦੀ ਆ ਬਾਈ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਵੀਰੇ, ਲਾਈਕ ਕਮੈਂਟ ਕਰਿਓ ਤੇ ਪੇਜ ਨੂੰ ਫੋਲੋ ਕਰਿਓ ਤੇ ਯਾਰਾਂ ਦੋਸਤਾਂ ਨਾਲ ਸ਼ੇਅਰ ਕਰਿਓ ਵੀਰੇ। ਬਹੁਤ ਬਹੁਤ ਧੰਨਵਾਦ ਵੀਰੇ।